ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ Instagram Star ਸੁੱਖ ਰਤੀਆ ਨੇ 5 ਲੱਖ ਰੁਪਏ ਦੀ ਫਿਰੌਤੀ ਲੈ ਕੇ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਸ ਮਹਿਲਾ ਦਾ ਇਸਨੇ ਕਤਲ ਕੀਤਾ ਹੈ, ਉਸ ਦੀ ਸੁਪਾਰੀ ਉਸ ਮਹਿਲਾ ਦੇ ਪਤੀ ਦੇ ਵੱਲੋਂ ਹੀ ਉਸ ਨੂੰ ਦਿੱਤੀ ਗਈ ਸੀ। ਉਸਨੇ ਕਿਹਾ ਹੈ ਕਿ 5 ਲੱਖ ਰੁਪਏ ਮੈਂ ਤੈਨੂੰ ਦਵਾਂਗਾ, ਤੂੰ ਮੇਰੀ ਪਤਨੀ ਦਾ ਕਤਲ ਕਰ ਦੇ। ਤਾਂ ਸੁੱਖ ਰਤੀਏ ਵੱਲੋਂ ਆਪਣੇ ਹੀ ਭਰਾ ਦੇ ਨਾਲ ਮਿਲ ਕੇ ਉਸ ਮਹਿਲਾ ਦੀ ਰੇਕੀ ਕੀਤੀ ਜਾਂਦੀ ਹੈ, ਫਿਰ ਉਸ ਦਾ ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇੰਸਟਾਗ੍ਰਾਮ ਦੇ ਉੱਤੇ 5 ਲੱਖ ਤੋਂ ਉੱਪਰ ਇਸ ਦੇ ਫੋਲੋਅਰਸ ਨੇ ਤੇ ਅਕਸਰ ਸੋਸ਼ਲ ਮੀਡੀਆ ਤੇ ਇਹ ਵਿਵਾਦਾਂ ਦੇ ਵਿੱਚ ਰਹਿੰਦਾ ਹੈ ਤੇ ਕਾਫੀ ਫੇਮਸ ਵੀ ਹੈ। ਵਿਵਾਦਾਂ ਦੇ ਨਾਲ ਇਸ ਦਾ ਪੁਰਾਣਾ ਨਾਤਾ ਰਿਹਾ ਹੈ ਉਹਦਾ ਤੇ ਹੁਣ ਕਤਲ ਦਾ ਦੋਸ਼ ਹੈ ਜਿਹੜਾ ਉਸ ਤੇ ਲੱਗਿਆ ਹੈ। ਕਾਫੀ ਲੋਕ ਨੇ ਜਿਹੜੇ ਇਸ ਨੂੰ ਜਾਣਦੇ ਨੇ ਤੇ ਆਪਣੀ ਸਟਾਈਲਿਸ਼ ਲੁੱਕ ਕਾਰਨ ਇਹ ਕਾਫੀ ਫੇਮਸ ਵੀ ਹੈ। ਪਰ ਹੁਣ ਇਹ ਖਬਰ ਸਾਹਮਣੇ ਆਉਂਦੀ ਹੈ, ਇਸ ਦੇ ਉੱਤੇ ਖੌਫਨਾਕ ਕਤਲ ਦਾ ਦੋਸ਼ ਹੈ ਜਿਹੜਾ ਉਹ ਲੱਗਿਆ ਹੈ। ਨੋਇਡਾ ਐਸਟੀਐਫ ਨੂੰ ਇਸਨੇ ਗ੍ਰਿਫਤਾਰ ਕਰਕੇ ਨਵੀਂ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਸੋ 24 ਸਾਲ ਦਾ ਸੁੱਖ ਰਤੀਆ 12ਵੀਂ ਇਹਨੇ ਪਾਸ ਕੀਤੀ ਹੈ। 2022 ਦੇ ਵਿੱਚ ਹੀ ਆਪਣੇ ਕਜ਼ਨ ਮਾਮੇ ਦੇ ਮੁੰਡੇ ਨਾਲ ਹੀ ਇਹ ਮੁੰਬਈ ਚਲਾ ਜਾਂਦਾ ਹੈ। ਉੱਥੇ ਇਸ ਦੀ ਜਾਣ ਪਹਿਚਾਣ ਇੱਕ ਸੈਲੂਨ ਵਾਲੀ ਦੇ ਨਾਲ ਹੁੰਦੀ ਹੈ। ਗਾਜ਼ੀਆਬਾਦ ਯੂਪੀ ਦੀ ਉਹ ਰਹਿਣ ਵਾਲੀ ਸੀ। ਪੁਲਿਸ ਦੇ ਵੱਲੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਗਈ ਹੈ। ਸੁਖਪ੍ਰੀਤ ਦੇ ਵੱਲੋਂ ਇਹ ਕਬੂਲ ਕੀਤਾ ਗਿਆ ਕਿ ਮਹਿਲਾ ਨੇ ਉਸ ਨੂੰ 5 ਲੱਖ ਰੁਪਏ ਹਥੀਆ ਦੀ ਸੁਪਾਰੀ, ਮਤਲਬ ਕਿ ਜਿਹੜੀ ਮਹਿਲਾ ਦੇ ਨਾਲ ਇਸ ਦੇ ਸੰਪਰਕ ਬਣਦੇ ਨੇ, ਉਸਨੇ ਸੁਪਾਰੀ ਜਿਹੜੀ ਦਲਵਾਈ ਕਿ ਇੱਕ ਵਿਅਕਤੀ ਆਪਣੀ ਪਤਨੀ ਦਾ ਕਤਲ ਕਰਵਾਉਣਾ ਚਾਹੁੰਦਾ ਹੈ ਤੇ ਇਸ ਮਾਮਲੇ ਦੇ ਵਿੱਚ ਤੂੰ ਉਹਨੂੰ ਮੌਤ ਦੇ ਘਾਟ ਹੈ ਜਿਹੜਾ ਉਹ ਉਤਾਰ ਦੇ। ਉਸ ਤੋਂ ਬਾਅਦ ਸੀਸੀਟੀਵੀ ਤਸਵੀਰ ਵੀ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਸੀ ਆਪਣੇ ਮਾਮੇ ਦੇ ਮੁੰਡੇ ਦੇ ਨਾਲ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਇਹ ਉਹੀ ਸੁੱਖ ਰਤੀਆ ਹੈ ਜੋ ਇੰਸਟਾਗ੍ਰਾਮ ਤੇ ਆਪਣੇ ਲਾਈਫ ਸਟਾਈਲ ਨੂੰ ਲੈ ਕੇ ਫੇਮਸ ਹੈ। ਉਸ ਦੇ ਵੱਲੋਂ ਅਜਿਹੀ ਘਟਨਾ ਨੂੰ ਹੈ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਹੁਣ ਉਹ ਸਲਾਖਾਂ ਦੇ ਪਿੱਛੇ ਹੈ ਜਿਹੜਾ ਪਹੁੰਚ ਚੁੱਕਿਆ ਹੈ। ਇੱਥੇ ਦੱਸ ਦਈਏ ਕਿ ਇੱਕ ਪਤੀ ਦੇ ਵੱਲੋਂ ਆਪਣੀ ਘਰਵਾਲੀ ਨੂੰ ਮਾਰਨ ਲਈ ਸੁਪਾਰੀ ਦਿੱਤੀ ਜਾਂਦੀ ਹੈ ਤੇ 18 ਮਈ ਦੀ ਰਾਤ ਨੂੰ ਸੁੱਖ ਰਤੀਆ ਆਪਣੇ ਸਾਥੀ ਗੁਰਪ੍ਰੀਤ ਸਿੰਘ ਨਾਲ ਮਿਲ ਕੇ ਇਸ ਲੜਕੀ ਦੀ ਰੇਕੀ ਕਰਨ ਜਾਂਦਾ ਹੈ ਤੇ ਉਸ ਦਾ ਪਿੱਛਾ ਕਰਦਾ ਹੈ ਤੇ ਸੜਕ ਦੇ ਉੱਤੇ ਹੀ ਉਸ ਦਾ ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।